हम क्या चाहते हैं?
ਸਾਫ ਪਾਣੀ।
हम क्या चाहते हैं? हम क्या चाहते हैं? हम क्या चाहते हैं? इंसाफ के आगे, इंसाफ के आगे, इंसाफ के आगे, इंसाफ के आगे, इंसाफ के आगे।
ਬਾਈਟ ਲੈ ਲਓ।
ਖਾਣ ਵਾਲਾ ਠੱਗ ਮੁਰਦਾਬਾਦ, ਮੁਰਦਾਬਾਦ। ਦੋ ਦੋ ਵਾਰ ਦੇ ਉੱਡਾ ਖਾਣ ਵਾਲਾ ਠੱਗ ਮੁਰਦਾਬਾਦ, ਮੁਰਦਾਬਾਦ। ਲੱਦੜ ਚੋਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਖੰਨੇ ਨੂੰ ਲੱਗਣ ਵਾਲਾ ਘੁਣ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗੰਦੇ ਪਾਣੀ ਦਾ ਹੱਲ ਕਰੋ, ਹੱਲ ਕਰੋ। ਸ਼ਰਮ ਕਰੋ, ਸ਼ਰਮ ਕਰੋ, ਸ਼ਰਮ ਕਰੋ, ਸ਼ਰਮ ਕਰੋ। ਲੱਦੜ ਠੱਗ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੱਦੜ ਚੋਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਿਊਨਿਸਪਲ ਕਮੇਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਿਊਨਿਸਪਲ ਕਮੇਟੀ ਮੁਰਦਾਬਾਦ, ਮੁਰਦਾਬਾਦ।
ਕਾਰਨ ਨੇ ਕਿਹੜੀਆਂ ਕਿਹੜੀਆਂ ਤੁਹਾਡੀਆਂ ਮੰਗਾਂ ਨੇ, ਕੀ ਚੱਕਰ ਕੀ ਹੈ?
ਅੱਜ ਅਸੀਂ ਬਹੁਤ ਹੀ ਦੁਖੀ ਹਿਰਦੇ ਨਾਲ ਲਗਾਤਾਰ ਤੋਂ ਪੰਜ ਸਾਲ ਤੋਂ ਕਾਇਰਾ ਸਾਹਿਬ ਤੇ ਮੇਰੀ ਸੁਪਤਨੀ ਪਰਮਿੰਦਰ ਕੌਰ ਰੋਸ਼ਾ ਹਰੇਕ ਹਾਊਸ ਦੀ ਮੀਟਿੰਗ ਦੇ ਵਿੱਚ ਮਤਾ ਇਹ ਮੁੱਦਾ ਚੱਕਦੇ ਆ ਗੰਦੇ ਪਾਣੀ ਦਾ, ਪਰ ਇਹਨਾਂ ਦੀ ਨੀਚਤਾ ਦੀ ਕੋਈ ਹੱਦ ਨਹੀਂ ਰਹੀ। ਪੰਜ ਸਾਲ ਹੋ ਗਏ ਸਾਨੂੰ ਇਹਨਾਂ ਦੀਆਂ ਮਿੰਨਤਾਂ ਕਰਦਿਆਂ ਨੂੰ। ਇਹ ਇਹਨਾਂ ਦਾ ਸਿਰਫ ਤੇ ਸਿਰਫ ਇਹਨਾਂ ਨੂੰ ਠੱਗੀ ਚੋਰੀ ਤੋਂ ਬਿਨਾਂ ਕੋਈ ਵੀ ਹੋਰ ਇਹਨਾਂ ਦਾ ਕੋਈ ਵੀ ਇਹਨਾਂ ਦਾ ਹੱਲ ਨਹੀਂ ਹੈ। ਹਰੇਕ ਕੰਮ ਦੇ ਵਿੱਚ ਠੱਗੀ ਭਾਲਦੇ ਨੇ, ਚੋਰੀ ਭਾਲਦੇ ਨੇ। ਇਹਨਾਂ ਨੂੰ ਪੰਜ ਸਾਲ ਦੇ ਮਿੰਨਤਾਂ ਕਰਦੇ, ਸਾਡੇ ਸਾਡੇ ਵਾਰਡ ਦੇ ਜਿੰਨੇ ਵੀ ਲੋਕ ਨੇ ਜ਼ਹਿਰੀਲਾ ਪਾਣੀ ਪੀ ਪੀ ਬਿਮਾਰ ਹੋ ਰਹੇ ਨੇ। ਇਵਨ ਇੱਕ ਦੋ ਮੌਤਾਂ ਵੀ ਸਾਡੇ ਵਾਰਡ ਦੇ ਵਿੱਚ ਹੋਈਆਂ ਨੇ। ਇਹਨਾਂ ਨੂੰ ਸਿਵਾਏ ਤੇ ਬਿਨਾਂ ਤੋਂ ਅ, ਠੱਗੀ ਤੋਂ ਬਿਨਾਂ ਹੋਰ ਕੋਈ ਕੰਮ ਹੀ ਨਹੀਂ ਹੈ ਇਹਨਾਂ ਦਾ। ਟੈਂਡਰਾਂ ਦੇਖ ਲਓ, ਘੁਟਾਲੇ, ਦੋ ਦੋ ਬਿੱਲ ਬਣਾ ਰਹੇ ਨੇ। ਕੋਈ ਸ਼ਰਮ ਨਾਮ ਦੀ ਇਹਨਾਂ ਦੀ ਚੀਜ਼ ਹੀ ਨਹੀਂ ਹੈ। ਕੂੜੇ ਦੇ ਵਿੱਚ ਇਹ ਇਹ ਘਪਲਾ ਕਰ ਰਹੇ ਨੇ, ਡੀਜ਼ਲ ਦੇ ਵਿੱਚ, ਪੈਟਰੋਲ ਦੇ ਵਿੱਚ ਇਹ ਘਪਲਾ ਕਰ ਰਹੇ ਨੇ। ਇਹਨਾਂ ਨੂੰ ਮੇਰਾ ਹਿਸਾਬ ਨਾਲ ਹਰੇਕ ਮੀਟਿੰਗ ਦੇ ਵਿੱਚ ਕਾਈ ਰਾਓ ਸਾਹਿਬ ਤੇ ਮੇਰੀ ਪਤਨੀ ਹਾਊਸ ਦੇ ਵਿੱਚ ਹਰ ਵਾਰੀ ਇਹਨਾਂ ਦਾ ਜਲੂਸ ਕੱਢ ਕੇ ਜਾਂਦੀ ਹੈ, ਪਰ ਇਹ ਲੱਦੜ ਇੰਨਾ ਬੇਸ਼ਰਮ, ਇੰਨਾ ਨਹਾਇਤ ਘਟੀਆ ਇਨਸਾਨ ਹੈ ਕਿ ਉਹਨਾਂ ਉਹਦੇ ਕੰਨ ਤੇ ਜੂੰ ਨਹੀਂ ਦਿਖਦੀ। ਹਰ ਵਾਰੀ ਉਹ ਇਹਨਾਂ ਨੂੰ ਬੇਵਕੂਫ ਬਣਾ ਕੇ ਭੇਜ ਦਿੰਦਾ।
ਔਰ ਉਹਦਾ ਕਹਿਣਾ ਇਹ ਹੁੰਦਾ ਕਿ ਲੋਕੀ ਜਿਹੜੇ ਉਰੇ ਆ ਕੇ ਬੋਲਦੇ ਨੇ, ਉਹ ਆਪਣੇ ਆਪ ਨੂੰ ਜ਼ਿਆਦਾ ਤਾਂ ਬੋਲਦੇ ਨੇ ਕਿ ਅਸੀਂ ਨਿਊਜ਼ ਦੇ ਵਿੱਚ ਆਈਏ ਔਰ ਅਸੀਂ ਪੇਪਰ 'ਚ ਆਈਏ। ਉਹਦਾ ਕਹਿਣਾ ਸਾਨੂੰ ਐਮਸੀਆਂ ਨੂੰ ਇਹ ਆ। ਪਿਛਲੀ ਵਾਰ ਵੀ ਉਹਨੇ ਇਸ ਗੱਲ ਇਹ ਗੱਲ ਕਹੀ।
ਬੜੀਆ ਘਟੀਆ ਕਿਸਮ ਦਾ ਇਨਸਾਨ ਹੈ।
ਨਿਊਜ਼ 'ਚ ਵੀ ਦੇਖਿਆ ਹੋਊਗਾ ਤੁਸੀਂ ਕਿ ਉਸਨੇ ਸਾਨੂੰ ਕੀ ਜਵਾਬ ਦਿੱਤਾ। ਕਈ ਲੋਕਾਂ ਨੂੰ ਕਹਿੰਦੇ ਸ਼ੌਕ ਹੁੰਦਾ ਮੀਡੀਆ ਤੇ ਆਉਣ ਦਾ ਔਰ ਪੇਪਰ 'ਚ ਆਉਣ ਦਾ।
ਕੀ ਤੁਸੀਂ ਹੁਣ ਕੀ ਮੰਗ ਕੀ ਕਰ ਰਹੇ ਹੋ?
ਸਾਡੀ ਮੰਗ ਹੈ, ਪਿਛਲੇ ਪੰਜ ਸਾਲ ਤੋਂ ਪਾਣੀ ਬਹੁਤ ਜ਼ਿਆਦਾ ਗੰਦਾ ਆ ਰਿਹਾ ਔਰ ਸਾਡੇ ਮੋਟਰ ਪਾਸ ਕਰੀ, ਹੁਣ ਤੱਕ ਮੋਟਰ ਨਹੀਂ ਲੱਗੀ ਜੀ। ਦੱਸੋ, ਪਿਛਲੀ ਵਾਰੀ ਕਹਿੰਦੇ ਸਾਨੂੰ ਜਗ੍ਹਾ ਨਹੀਂ ਮਿਲੀ ਜੀ ਮੋਟਰ ਲਈ। ਈਵਨ ਕਿ ਕਾਲੀ ਰਾਓ ਸਾਹਿਬ ਨੇ ਮੈंने ਕਹਿ ਵੀ ਦਿੱਤਾ ਕਿ ਸਾਡੇ ਵਾਰਡ 'ਚ ਕਾਲੀ ਰਾਓ ਸਾਹਿਬ ਕਹਿੰਦੇ ਮੈਂ ਉੱਥੇ ਜਗ੍ਹਾ ਦਿੰਨਾ, ਤੁਸੀਂ ਮੋਟਰ ਲਗਵਾਓ। ਇੱਕ ਮਹੀਨਾ ਇਸ ਗੱਲ ਨੂੰ ਮੀਟਿੰਗ ਨੂੰ ਹੋਈ ਨੂੰ ਹੋ ਗਿਆ, ਕੋਈ ਵੀ ਮੁੱਦਾ ਨਹੀਂ ਆ। ਉੱਤੋਂ ਕਾਲੀ ਰਾਓ ਸਾਹਿਬ ਨੂੰ ਫੋਨ ਕਰਕੇ ਕਹਿੰਦੇ ਨੇ ਕੋਈ ਬੇਕਾਰ ਬੰਦਾ ਕਿ ਜਿਹੜਾ ਸਾਡਾ ਕੋਈ ਐਮਸੀ ਨਹੀਂ, ਕੋਈ ਪ੍ਰਧਾਨ ਨਹੀਂ, ਕਿ ਤੁਹਾਡੇ ਮੋਟਰ ਨਹੀਂ ਲੱਗ ਸਕਦੀ।
ਕੌਣ ਹੈ ਉਸ ਬੰਦੇ ਦਾ ਨਾਮ ਦ- ਦੱਸ ਸਕਦੇ ਹੋ ਕੌਣ ਹੈ ਬੰਦਾ ਜਿਹੜਾ ਹੈ?
ਇਹ ਕਾਲੀ ਰਾਓ ਸਾਹਿਬ ਨੂੰ ਪਤਾ ਹੈ ਜੀ।
ਹਾਂਜੀ ਜੀ। ਹਾਂਜੀ, ਕੀ ਕਹਿਣਾ ਹੈ ਮਾਤਾ ਜੀ? ਲਿਆ ਲਿਆ ਲਿਆ।
ਇੱਧਰ ਇੱਧਰ ਮੈਨੂੰ ਹੀ ਮੈਨੂੰ ਹੀ
ਐਡੇ ਐਡੇ ਬੋਤਲਾਂ ਚ ਖਾ ਕੇ ਗਿਆ ਗੰਦਾ ਪਾਣੀ ਪਾਣੀ ਸੁੰਡ ਕੇ ਖੁਦ ਵੀ ਸੁੱਟੀ ਐਡੀ ਐਡੀ ਵੇਖੇ ਨੇ ਗੰਦੇ ਪਾਣੀ ਦੇ ਵਿੱਚ ਬੋਤਲਾਂ ਵੀ ਭਰੀਆਂ ਨੇ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਇਹ ਜਿਹੜਾ ਅਸੀਂ ਪੀਂਦੇ ਉਹ ਪੀ ਕੇ ਖਾਣਾ ਫਿਰ ਅਸੀਂ ਮੰਨਦੇ ਬੱਚੇ ਬਿਮਾਰ ਨੇ।
ਹਾਂਜੀ।
ਮੇਰੇ ਗੱਲ ਪਾਸੋਂ ਦੇ ਮੈਨੂੰ ਉਲਟੀਆਂ ਲੱਗੀਆਂ, ਸੁੰਡੀਆਂ ਦਾ ਪਾਣੀ ਪੀ ਲਿਆ ਮੈਂ। ਮੈਂ ਇਹਨਾਂ ਨੂੰ ਕਿਹਾ ਕਿ ਮੇਰਾ ਘਰ ਵਾਲਾ ਹੈ ਨਹੀਂ ਸਿਰ ਤੇ, ਗਰੀਬ ਲੋਕ ਪੂਰੇ ਹੋਏ ਨੇ ਵੀ।
ਇਹਨਾਂ ਦਾ ਤਾਂ ਫਿਲਟਰ ਹੈਗਾ, ਇਹਨਾਂ ਨੂੰ ਕੀ ਫਰਕ ਪੈਣਾ?
ਹਾਂਜੀ।
ਫਰਕ ਤਾਂ ਸਾਨੂੰ ਪੈਣਾ ਗੰਦੇ ਗਰੀਬ ਬੰਦਿਆਂ ਨੂੰ। ਨਹੀਂ ਕਿਸੇ ਦੀ ਗੁੰਜਾਇਸ਼ ਹੁੰਦੀ ਪੈਸੇ ਭਰੇ ਬਈ ਫਿਲਟਰ ਲਾਉਣ ਦੀ ਗਰੀਬ ਬੰਦੇ ਨੇ ਰੋਟੀ ਤਾਂ ਮਸਾਂ ਮਿਲਦੀ ਆ।
ਹਾਂਜੀ ਹਾਂਜੀ ਕੀ ਦਿੱਕਤ ਹੈ ਮਾਤਾ ਜੀ, ਬੋਲੋ।
ਸਾਨੂੰ ਤਾਂ ਪਾਣੀ ਦੀ ਸਮੱਸਿਆ ਹੈ, ਹੋਰ ਪਾਣੀ ਦੀ। ਪਾਣੀ ਚ
ਉਹਦੇ ਵਿੱਚ ਕੀ ਹੈਗਾ? ਹੁਣ ਆਪਾਂ ਜਗ੍ਹਾ ਦਾ ਕੋਈ ਮੁੱਲ ਤਾਂ ਲੈ ਨਹੀਂ ਸਕਦੇ।
ਬਹੁਤ ਵੱਡਾ ਉੱਥੇ ਖੂਹਾ ਕੱਟਣਾ ਪੈਂਦਾ ਹੈ। ਉਹ ਸਾਰਾ ਕੁਝ ਡਿਸਮੈਂਟਲ ਹੋ ਜਾ, ਉਹ ਸੜਕ ਤੇ ਲਾ ਵੀ ਨਹੀਂ ਸਕਦੇ।
ਸੜਕ ਤੇ ਨਹੀਂ
ਇਸ ਕਰਕੇ ਉਹ
ਜਿਹੜੀ ਪਹਿਲਾਂ ਵਾਲੀ ਜਗ੍ਹਾ ਸੀ ਆਪਣੀ, ਉਹ ਉਹਨੂੰ ਕਿੰਨਾ ਪ੍ਰੋਬਲਮ ਆ ਉੱਥੇ? ਇਹ ਪਹਿਲਾਂ ਧਰਮਸ਼ਾਲਾ ਸੀ।
ਉੱਥੇ ਤਾਂ ਲਓ ਜਗ੍ਹਾ ਹੀ ਨਹੀਂ।
ਗਲੀ ਨਹੀਂ ਬਣਨੀ ਉੱਥੇ, ਟਰੱਕੇ ਨਹੀਂ ਬਣਨਾ ਉਹਨਾਂ ਦਾ।
ਉਹੀ ਤਾਂ ਸਮੱਸਿਆ ਫਿਰ ਆਪਣਾ।
ਗੱਡੀ ਦੇਖ ਕੇ ਆਏ ਨੇ, ਉਹ ਸਾਰਾ ਮੌਕਾ ਦੇਖ ਕੇ ਆਏ।
ਪਹਿਲਾਂ ਵੀ ਮੈਂ ਹੀ ਲਵਾਇਆ ਸੀ ਉਹ।
ਤੁਸੀਂ ਪਾਰਕ ਦੇ ਵਿੱਚ ਮੋਟਰ ਲਵਾਓ।
ਪਹਿਲਾਂ ਵੀ ਆਈ ਲਵਾਇਆ ਸੀ।
ਆ ਬੈਠੇ ਜਿਹੜੀ ਜਗ੍ਹਾ ਇਹਨਾਂ ਨੇ ਦਿਖਾਈ ਸੀ ਤੁਹਾਨੂੰ।
ਮੈਡਮ ਵੀ ਗਈ ਸੀ ਉਸਨੇ।
ਥੱਲੇ।
ਪਾਰਕ ਦੀ ਮੋਟਰ ਨਹੀਂ, ਪਾਰਕ ਨਹੀਂ, ਉਦੋਂ ਬਾਅਦ 'ਚ ਇੱਕ ਗਲੀ ਦਾ ਕਹਿੰਦੇ ਸੀ ਕਾਰਨਰ ਆ ਜਾਂ ਕੋਈ।
ਨਹੀਂ ਮਹਿੰਦਰ, ਗੱਲ ਸੁਣੀ, ਪਾਰਕ 'ਚ ਕੀ ਪ੍ਰੋਬਲਮ ਆ? ਪਾਰਕ 'ਚ ਕੀ ਪ੍ਰੋਬਲਮ ਆ?
ਪਾਰਕ ਦੇ ਵਿੱਚ ਤਾਂ ਪ੍ਰੋਬਲਮ ਹੈ ਨਹੀਂ।
ਫਿਰ
ਉੱਥੇ ਲਾਓ ਜੀ।
ਫਿਰ ਉਹ ਇਹਨਾਂ ਦਾ ਦੱਸਿਆ ਸੀਗਾ ਤੁਹਾਨੂੰ।
ਨਹੀਂ, ਉਹ ਗੱਲ ਤਾਂ ਉਹ ਨਹੀਂ ਗੱਲ ਕੀ ਹੈ ਗੱਲ?
ਸਾਰੀ ਗੱਲ ਵਿੱਚ ਦੱਸੋ ਜੀ ਹੁਣ। ਮੈਂ ਤਾਂ ਨਾਮ ਲੈਤਾ ਬੰਦੇ ਦਾ, ਤੁਸੀਂ ਗੱਲ ਦੱਸੋ ਖੋਲ ਕੇ, ਡਰਨ ਦੀ ਗੱਲ ਨਹੀਂ ਹੈਗੀ। ਦੱਸੋ
ਐ ਥੋੜ੍ਹਾ ਕੋਈ
ਉਹ ਯਾਰ ਦੇਖੋ, ਪਬਲਿਕ ਖੜੀ ਆ, ਅਗਲਾ ਸਾਡੇ ਤੇ ਇਲਜ਼ਾਮ ਲਾਉਂਦਾ ਜਾਂ ਤਾਂ ਅਸੀਂ ਰੋਕਦੇ
ਆ ਜਿਹੜੀ ਪਬਲਿਕ ਖੜੀ ਆ ਨਾ, ਸੁਣ ਲਓ ਪ੍ਰਧਾਨ ਜੀ, ਉੱਥੇ ਸਾਰੇ ਉਹਨਾਂ ਨੇ ਗੇਟ ਲਾਏ ਹੋਏ ਨੇ, ਸਾਨੂੰ ਗੇਟ ਬੰਦ ਕੀਤੇ ਨੇ, ਗੁਰਦੁਆਰੇ ਅਸੀਂ ਨਹੀਂ ਜਾ ਸਕਦੇ, ਮੰਦਿਰ ਅਸੀਂ ਨਹੀਂ ਜਾ ਸਕਦੇ। ਫਿਰ ਪਾਰਕ ਉਹਨਾਂ ਦਾ ਹੋ ਗਿਆ ਜੀ, ਫਿਰ ਉਹਨਾਂ ਨੂੰ ਗੇਟ ਕਿਉਂ ਲਾ ਕੇ ਦਿੱਤੇ ਨੇ? ਉਹ ਕੋਈ ਮਨਜ਼ੂਰੀ ਚ ਦਿੱਤੇ ਨੇ ਉਹਨਾਂ ਨੂੰ?
ਜੋ ਵੀ ਬਣਦਾ
ਕਰਵਾ ਕੇ ਲਵਾਓ ਜੀ ਉੱਥੇ।
ਦੇਖੋ ਪ੍ਰਧਾਨ ਜੀ, ਜਦ ਈਓ ਸਾਹਿਬ, ਜਦ ਤਾਂ ਮੈਂ ਕਿਸੇ ਕੱਲੋਂ ਤੁਹਾਨੂੰ ਕਹਿੰਦਾ ਵਾਂ, ਜੋ ਕੰਮ ਬਣਦਾ ਉਹ ਕਰਾ ਕੇ ਦਿਓ। ਮੈਂ ਤੁਹਾਨੂੰ ਪਹਿਲਾਂ ਵੀ ਪਰੀ ਮੀਟਿੰਗ 'ਚ ਵੀ ਕਹਿੰਦਾ ਸੀ, ਹੁਣ ਵੀ ਤੁਹਾਨੂੰ ਮੈਂ ਕਹਿੰਦਾ।
ਇਹਨੂੰ ਆਏ ਨਾ ਕਹੋ ਵੀ ਫਲਾਣੇ ਦੀ ਡਿਊਟੀ ਲਾਉਨੇ ਆ। ਇਹ ਪੁਲਿਸ ਨੂੰ ਲੈਟਰ ਲਿਖੋ ਵੀ ਅਸੀਂ ਉੱਥੇ ਲਾਉਣਾ ਹੈ, ਵੀ ਜੇ ਕੋਈ ਦਖਲ ਦਊਗਾ ਸਾਡੀ ਜਗ੍ਹਾ।
ਬਿਲਕੁਲ।
ਮਿਊਨਿਸਪਲ ਕਮੇਟੀ ਦੀ ਜਗ੍ਹਾ ਜੀ, ਉੱਥੇ ਲਵਾਓ ਜੀ। ਗੱਲ ਤਾਂ
ਮੈਂ ਈਓ ਸਾਹਿਬ ਬੇਨਤੀ ਹੈ, ਹੁਣ ਮੁੰਡਾ ਨਾ ਦਿਓ, ਬੇਨਤੀ ਹੈ ਚਾਰ ਸਾਲ
ਨਹੀਂ
ਭਾਜੀ ਮੈਂ ਤਾਂ ਮੁੰਡਾ
ਚਾਰ ਸਾਲ ਤੁਹਾਨੂੰ ਲੈ ਕੇ ਗਿਆ ਸੀ ਕਿ ਨਹੀਂ? ਜਾਂ ਬੰਦਾ ਮਰਿਆ, ਜਾਂ ਬੰਦਾ ਮਰਿਆ ਤੁਹਾਨੂੰ ਲੈ ਕੇ ਗਿਆ ਸੀ ਨਾ ਮੈਂ?
ਪ੍ਰਧਾਨ ਜੀ, ਮੇਰੀ ਬੇਨਤੀ ਇਹ ਹੈ, ਸਾਨੂੰ ਇਹ ਦੱਸ ਦਿਓ ਵੀ ਸਾਡੀ ਮੋਟਰ ਕਿੱਦਾਂ ਤੋਂ ਸ਼ੁਰੂ ਹੋ
ਈਓ ਸਾਹਿਬ ਦੱਸੋ ਪਹਿਲਾਂ, ਇਹਨਾਂ ਨਾਲ ਕਰੋ ਗੱਲ। ਮੇਰੇ ਵੱਲੋਂ ਕੋਈ ਇਤਰਾਜ਼ ਨਹੀਂ, ਚਾਹੇ ਕੱਲ ਨੂੰ ਲਵਾ ਦਿਓ, ਪਰ ਪ੍ਰਬੰਧ ਜੋ ਵੀ ਕਰਨਾ, ਅ, ਬੈਠੇ ਨੇ ਮੌਕੇ ਦੇ ਅਫਸਰ, ਤੇ ਪ੍ਰਬੰਧ ਕਰਕੇ ਜੋ ਮਰਜ਼ੀ ਕਰ ਦੇਣ, ਮੇਰੇ ਵੱਲੋਂ ਕੋਈ ਨਕਾਰਾ ਨਹੀਂ।
ਕੀ ਹੈ ਜੀ?
ਅਮਰਜੀਤ ਤਾਂ ਕਹਿੰਦੇ ਛੁੱਟੀ ਲੈ
ਠੇਕੇਦਾਰ ਨੂੰ ਬੁਲਾਉਣਾ ਹੈ।
ਛੁੱਟੀ ਤੇ ਗਿਆ ਨਾ, ਉਹੀ ਤਾਂ ਗੱਲ ਹੈ।
ਉਹਦਾ ਇਹ ਥੋੜ੍ਹਾ ਗੱਲ ਬਣੀ, ਫਿਰ ਅਸੀਂ ਬੈਠੇ ਰਹਿੰਦੇ ਹਾਂ।
ਇਕੱਤੀ ਨੂੰ ਰਿਟਾਇਰ ਆ ਉਹਦਾ।
ਉਦੋਂ ਉਹਨਾਂ ਨੇ ਮੌਕਾ ਵਗੈਰਾ ਦੇਖ ਕੇ ਆਏ ਸੀਗੇ।
ਉਹ ਇਕੱਤੀ ਨੂੰ ਰਿਟਾਇਰ ਆ ਉਹਦਾ।
ਮੈਨੂੰ ਪਤਾ, ਮੈਨੂੰ ਤਾਂ ਦੱਸ ਦਿੰਦੇ ਨੇ ਉਹ ਸਾਰਾ ਕੁਝ।
ਨਹੀਂ, ਤੁਸੀਂ ਪਹਿਲਾਂ ਦੇਖੋ, ਉਹਨੂੰ ਪੁੱਛੋ ਤਾਂ ਸਹੀ ਮਹਿੰਦਰ ਨੂੰ ਵੀ ਕਿਹਨੇ ਉਹਨੂੰ ਫੋਨ ਕਰਕੇ ਮੋਟਰ ਰੋਕਤੀ ਜੀ। ਇਹਨੂੰ ਫੋਨ ਆਇਆ ਬਕਾਇਦਾ।
ਯਾਰ ਕਹਿ ਤਾਂ ਦਿੱਤਾ, ਹੁਣ ਲਾਡੀ ਮਾਨ ਦਾ ਫੋਨ ਆਇਆ ਇਹਨੂੰ।
ਹਾਂ, ਫਿਰ ਕਿਉਂ ਨਹੀਂ ਬੋਲਦਾ ਜੀ?
ਮੈਂ ਹੁਣ
ਡਰਦਾ ਕਾ ਤੇ ਇਹ ਦੱਸੋ ਮੈਨੂੰ। ਉਹ ਕੋਈ ਉਹ ਰੱਬ ਹੈ ਕੋਈ ਉਹ?
ਬੇਵਕੂਫ ਹੋ ਗਿਆ ਜੀ, ਇੱਕ ਬੰਦਾ ਰੱਬ ਹੋ ਗਿਆ। ਨਿਬੇੜੋ। ਦੇਖੋ, ਇਹ ਗੱਲ ਇਹ ਨਹੀਂ ਵੀ ਇੰਨੀ ਜਨਤਾ ਹੈਰਾਨ ਹੁੰਦੀ ਆ ਜਾਂ ਕੋਈ ਆਪਾਂ।
ਇਹੋ ਤਾਂ ਮੈਂ ਆਪ ਦੇਖ ਕੇ ਆਇਆ। ਬਹੁਤ ਗੰਦਾ ਪਾਣੀ ਆਉਂਦਾ ਉੱਥੇ।
ਲਾਡੀ ਮਾਨ ਉੱਤੇ ਮੋਟਰ ਰੋਕਣ ਆਉਂਦਾ ਨਾ ਜੀ।
ਪ੍ਰਧਾਨ ਜੀ,
ਪ੍ਰਧਾਨ ਜੀ, ਉਹ ਇੱਕ ਮਿੰਟ ਬੇਟਾ, ਲਾਡੀ ਮਾਨ ਮੋਟਰ ਰੋਕਣ ਆਉਂਦਾ ਨਾ, ਆ ਸਾਡੇ ਮਹੱਲੇ ਦੀਆਂ ਜਨਾਨੀਆਂ ਖੜੀਆਂ ਨੇ ਉੱਥੇ, ਲਾ ਕੇ ਦੇਖੇ ਲਾਡੀ ਮਾਨ ਹੱਥ, ਆਪੇ ਰੋਕਣੀ ਹੈ।
ਅਸੀਂ ਭੇਜ ਦਿੰਦੇ ਜਨਾਨੀਆਂ ਭੇਜ ਦਿੰਦੇ।
ਸਾਰੀਆਂ ਜਨਾਨੀਆਂ ਬੈਠਣਗੀਆਂ ਉੱਥੇ।
ਉੱਥੇ ਸ਼ੁਰੂ
ਤੁਸੀਂ ਜਗ੍ਹਾ ਦੇ ਕੇ ਹੀ ਸਾਹਿਬ ਆਪ ਮੌਕਾ ਜਾ ਕੇ ਦੇਖ ਕੇ ਆਓ।
ਪੁਲਿਸ ਨੂੰ ਲਿਖੋ ਚਿੱਠੀ ਇੱਕ।
ਮੌਕਾ ਮੌਕਾ ਦੇ ਕੇ।
ਉਹਨੇ ਇੱਕ ਤਾਂ ਗ੍ਰੀਨ ਬੈਲਟ ਹੋਵੇ ਵੀ ਆਪਾਂ ਉਹਨੂੰ ਖਰਾਬ ਕਰਦੇ ਹੋਈਏ, ਉਹਦਾ ਕੰਕਰੀਟ ਪਈ ਹੋਈ ਹੈ ਜੀ ਉੱਥੇ।
ਉਹਦੀ ਉਹ ਕੀ ਹੈ, ਟਰਸਟ ਦੀ ਸਕੀਮ ਸੀਗੀ ਉਹ?
ਨਾ, ਕੋਈ ਟਰਸਟ ਨਹੀਂ ਜੀ ਉੱਥੇ।
ਨਾ, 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 ਉਹ ਟਰਸਟ ਵਾਲਾ।
ਆਦਰਸ਼ ਕਲੋਨੀ ਹੈ ਜੀ, ਉਹ ਟਰਸਟ ਹੈਗਾ ਨਿਊ ਨਰੋਤਮ ਨਗਰ ਪਿੱਛੇ ਪੈ ਜਾਂਦਾ। ਉਹਦੇ 'ਚ ਸਾਡੇ ਵਾਲਾ ਏਰੀਆ ਨਿਕਲਿਆ ਤਾਂ ਮੇਰੀ ਜ਼ਮੀਨ ਆਉਂਦੀ ਹੈ, ਉਹ ਤੋਂ ਪਰੇ ਨਿਊ ਨਰੋਤਮ ਨਗਰ ਏਰੀਆ ਪੈਂਦਾ।
ਉਹ ਤਾਂ ਊਂ ਡਿਵੈਲਪ ਹੋਇਆ ਹੋਇਆ ਏਰੀਆ।
ਏਰੀਆ ਜੀ, ਅਸੀਂ ਆਪਣੀ ਜ਼ਮੀਨ
ਜਿਵੇਂ ਕੋਈ ਛੱਡ
ਇਹ ਜਿਹੜਾ ਪਾਰਕ ਹੈ ਮਾਰਕੀਟ
ਜਿਹੜੇ ਸਭ ਕੁਝ ਬਣ ਗਿਆ।
ਸੁਣ ਲਓ, ਸੁਣ ਤਾਂ ਲਓ, ਤੀਹ ਲੱਖ ਰੁਪਇਆ ਜਮ੍ਹਾਂ ਵੀ ਕਰਵਾ ਚੁੱਕੇ ਆ। ਫਿਰ ਮੈਂ ਨਹੀਂ, ਮੈਂ ਫੋਨ ਕਰਦਾ ਰਿਹਾ ਕਾਲੀ ਰਾਓ ਜੀ ਨੂੰ, ਮੈਡਮ ਜੀ ਨੂੰ ਵੀ ਮੈਂ ਫੋਨ ਕੀਤਾ ਜਿੱਦਣ ਪਾਸ ਹੋ ਗਿਆ ਵੀ ਤੀਹ ਲੱਖ ਰੁਪਏ ਮੈਡਮ ਜੀ ਪਾਸ ਹੋ ਗਿਆ, ਆਪਾਂ ਜਮ੍ਹਾਂ ਕਰਾਤਾ ਉਹਨਾਂ ਦੇ ਖਾਤੇ। ਜਾਂ ਤਾਂ ਪ੍ਰਧਾਨ ਵੱਲੋਂ ਕੋਈ ਦਿੱਕਤ ਆ ਕਿਸੇ ਗੱਲ 'ਚ, ਮੈਂ ਡਿੱਕਾ ਬਣਦਾ ਹੋਵਾਂ, ਫਿਰ ਮੇਰੀ ਪਕੜੀ, ਫਿਰ ਮੈਂ ਕਿਸੇ ਗੱਲ 'ਚ ਡਿੱਕਾ ਬਣਦਾ ਹੋਵਾਂ, ਮੈਂ ਕਹਿੰਦਾ ਜੋ ਮਰਜ਼ੀ ਕਰੋ। ਮੈਂ ਕਾਲੀ ਰਾਓ ਜੀ ਨੂੰ ਮੈਂ ਪੁੱਛਦਾ ਰਿਹਾ ਵੀ ਕਾਲੀ ਰਾਓ ਜੀ ਕੀ ਬਣਿਆ ਉਹਦਾ, ਕਿੱਥੇ ਗੱਲ ਪਹੁੰਚ ਗਈ। ਹੁਣ ਵੀ ਉਦੋਂ ਪਿਛਲੀ ਮੀਟਿੰਗ ਹੋਈ, ਪਿਛਲੀ ਮੀਟਿੰਗ 'ਚ ਵੀ ਗੱਲ ਹੋਈ। ਮੈਂ ਪਿਛਲੀ ਮੀਟਿੰਗ 'ਚ ਵੀ ਕਾਲੀ ਰਾਓ ਜੀ ਨੂੰ ਕਿਹਾ, ਮੈਂ ਕਿਹਾ ਕਾਲੀ ਰਾਓ ਜੀ, ਜੇ ਉੱਥੇ ਜਗ੍ਹਾ ਨਹੀਂ ਮਿਲਦੀ ਤਾਂ ਤੁਹਾਡੇ ਕੋਲ ਜਗ੍ਹਾ ਹੈਗੀ ਆ ਕੋਈ, ਜੇ ਤੁਹਾਡੇ ਆਪਣੇ ਵੀ ਹੈਗੀ ਆ, ਆਪਾਂ ਰੈਂਟ ਤੇ ਲੈ ਕੇ ਤੁਸੀਂ ਪਰ ਤੁਹਾਨੂੰ ਪਤਾ ਲੀਜ਼ ਤੇ ਲੈ ਕੇ ਜੇ ਮਿਲ ਸਕਦਾ, ਮੈਂ ਕਿਹਾ ਆਪਾਂ ਉੱਥੇ ਵੀ ਲਵਾ ਦਿੰਨੇ ਆ। ਜਾਂ ਤਾਂ ਅਸੀਂ ਕਿਸੇ ਗੱਲੋਂ ਨਕਾਰੀ ਕਰਦੇ ਹੋਈਏ ਫੇਰ ਆ, ਮੇਰੇ ਦਾ ਕੋਈ ਰੋਲ ਨਹੀਂ ਮੈਨੂੰ ਮੇਰੇ
ਤੁਸੀਂ ਆਪ ਗਏ ਹੋ, ਆਪਾਂ ਮੌਕਾ ਮੌਕਾ ਦੇਖਣ ਗਏ।
ਮੇਰੀ ਗੱਲ ਕਰੋ ਜਵਾਬ।
ਆਪਾਂ ਮੌਕਾ ਦੇਖਣ ਗਏ ਮੌਕਾ।
ਹਾਂ ਬਿਲਕੁਲ, ਮਿੰਦਰ ਮਿੰਦਰ ਨਾਲ ਗਿਆ ਨਾਲ ਗਿਆ, ਮਿੰਦਰ ਨਾਲ ਗਿਆ,
ਸਾਹਿਬ, ਚਾਰ ਸਾਲ
ਯਾਰ ਇੱਕ ਮਿੰਟ ਗੱਲ ਕਰ, ਮੈਂ ਗੱਲ ਕਰਦਾ।
ਕੋਈ ਸਾਰੇ ਰੋਸ਼ਾ ਜੀ, ਕੋਈ ਐ ਜੀ ਗੱਲ ਨਹੀਂ, ਸਾਰਾ ਸਾਰਾ ਐਸਡੀਓ ਸਾਹਿਬ ਨਾਲ ਦੀ।
ਇੱਕ ਮਿੰਟ ਪ੍ਰਧਾਨ ਜੀ।
ਤੇਰੇ ਕੋਲ ਨਵੀਂ ਬਖਸ਼ੀ।
ਸਿਰਫ- ਉਹ ਇੱਕ ਮਿੰਟ, ਇੱਕ ਮਿੰਟ ਪ੍ਰਧਾਨ ਜੀ ਸੁਣੋ।
ਹਾਂਜੀ।
ਉੱਥੇ ਜਿਹੜਾ ਪਾਰਕ ਆਪਾਂ ਨੇ ਪਾਸ ਕਰਤਾ ਸੀਗਾ ਸਾਰਾ ਕੁਝ ਵੀ ਆਹ ਆਦਰਸ਼ ਕਲੋਨੀ ਦੇ ਵਿੱਚ ਮੋਟਰ ਪਾਸ ਕਰਕੇ ਆਪਾਂ ਸੀਵਰੇਜ ਬੋਰਡ ਨੂੰ ਦੇ ਦਿੱਤੀ, ਠੀਕ ਹੈ ਜੀ। ਉੱਥੇ ਸੀਵਰੇਜ ਬੋਰਡ ਦੇ ਦੇਖੋ, ਉਹਦੇ ਵਿੱਚ ਆ ਸੀਸੀ ਪਈ ਹੋਈ ਹੈ, ਨਾ ਕਿ ਉੱਥੇ ਕੋਈ ਘਾਹ ਹੈ। ਉਹਦੇ ਵਿੱਚ ਰੋਡ ਗਲੀਆਂ ਲੱਗੀਆਂ ਹੋਈਆਂ ਨੇ, ਉਹਦੇ ਹਰ ਵੇਲੇ ਜਿੰਦਾ ਲੱਗਿਆ ਰਹਿੰਦਾ ਗੇਟ ਨੂੰ, ਨਾ ਤਾਂ ਉੱਥੇ ਬੱਚਿਆਂ ਨੂੰ ਖੇਲਣ ਦਿੰਦੇ ਨੇ। ਜਦ ਉੱਥੇ ਪੈਪ ਆ ਗਏ, ਫਿਰ ਪ੍ਰਧਾਨ ਜੀ ਇੱਕ ਬੰਦਾ ਫੋਨ ਕਰਦਾ ਹੈ, ਨਾ ਕਿ ਉਹ ਐਮਸੀ ਹੈ, ਉਹ ਘਰ ਐਮਸੀ ਦਾ ਘਰ ਵਾਲਾ ਫੋਨ ਕਰਦਾ ਵੀ ਇਹ ਮੇਰੇ ਵਾਰਡ ਚ ਆਉਂਦੀ ਹੈ। ਐਮਸੀ ਦਾ ਤਾਂ ਜੀ ਵਾਰਡ ਹੀ ਨਹੀਂ ਹੁੰਦਾ ਕੋਈ, ਐਮਸੀ ਦਾ ਤਾਂ ਇੱਕ ਮਤਾ ਪਾਸ ਕਰਨ ਲਈ ਐਮਸੀ ਆਉਂਦੇ ਨੇ। ਈਓ ਸਾਹਿਬ ਇਹੀ ਗੱਲ ਹੈ, ਐਮਸੀ ਕੋਈ ਪਾਵਰ ਹੁੰਦੀ ਹੈ ਜੀ, ਤੁਹਾਨੂੰ ਪਤਾ ਹੀ ਹੈ।
ਵੱਡੀ ਹੈ।
ਨਹੀਂ, ਪਾਵਰ ਵੱਡੀ ਇਹੀ ਹੈ ਵੀ ਅਸੀਂ, ਪਰ ਪਤਾ ਕੀ ਹੈ ਈਓ ਸਾਹਿਬ, ਅਸੀਂ ਬੇਨਤੀ ਕਰਦੇ ਹਾਂ ਵੀ ਸਾਡੀ ਜਿਹੜੀ ਮੋਟਰ ਆ ਉਹ ਪਾਰਕ ਦੇ ਵਿੱਚ ਲੱਗ ਸਕਦੀ ਹੈ, ਦਸ ਬਾਈ ਪੰਦਰਾਂ ਸਾਰਾ ਕਮਰਾ ਬਣਨਾ, ਇੰਨੇ ਚ ਮੋਟਰ ਲੱਗ ਜਾਣੀ ਹੈ।
ਈਓ ਸਾਹਿਬ, ਮੈਂ ਉਦੋਂ ਵੀ ਕਿਹਾ ਸੀ, ਮੈਂ ਅੱਜ ਵੀ ਕਹਿਣਾ।
ਇੱਕ ਮਿੰਟ ਹੋਰ ਸੁਣ ਲਓ, ਹੋਰ ਸੁਣ ਲਓ।
ਕਾਲੀ ਰਾਓ ਜੀ, ਮੈਂ ਅੱਜ ਵੀ ਕਹਿਣਾ, ਮੈਂ ਤਾਂ ਕਿਸੇ ਗੱਲੋਂ ਨਕਾਰੀ ਕਰਦਾ ਹੀ ਨਹੀਂ।
ਫਿਰ ਮੈਂ ਮਿੰਦਰ ਨੂੰ ਇੱਕ ਮਿੰਟ ਇੱਕ ਗੱਲ ਤਾਂ
ਯਾਰ ਕਮਾਲ ਦੀ ਰੋਸ਼ਾ ਜੀ, ਜੇ ਜੇ ਟੈਂਡਰ ਲੱਗਿਆ ਤੀਹ ਸਾਲ, ਤੀਹ ਲੱਖ ਰੁਪਇਆ ਜਮਾ ਹੋ ਗਿਆ, ਉਹ ਕਿਹਦੇ ਕਰਕੇ ਹੋਇਆ?
ਗੱਲ
ਕਿੰਨੀ ਬੜੀ ਗੱਲ ਹੋ ਗਈ?
ਕਿਹਦੇ?
ਤੀਹ ਲੱਖ ਲੋਕਾਂ ਜੇ ਕੋਈ ਦਾ ਸਵਾਲ ਆ ਯਾਰ, ਲੋਕ ਬਿਮਾਰ ਹੋ ਰਹੇ ਨੇ।
ਕਮਾਲ ਦੀ ਗੱਲ ਕਰਦੇ ਹੋ। ਜੇ ਕੋਈ ਇਹੋ ਜਿਹੀ ਤਾਂ ਹੀ ਕੀਤਾ।
ਤੁਸੀਂ ਸ਼ਰਮ ਕਰੋ ਮਾੜੀ ਮੋਟੀ ਯਾਰ।
ਕਾਹਦੀ ਸ਼ਰਮ?
ਆਪ ਜਾ ਕੇ ਲਿਆਓ, ਆਪ ਜਾ ਆਪ ਜਗ੍ਹਾ ਲਓ ਜਾ ਕੇ।
ਮੈਂ ਕਹਿਣਾ, ਮੈਂ ਫੇਰ- ਉਹ ਮੈਂ ਕਹਿੰਦਾ
ਦੇਖੋ ਮੌਕਾ ਇਹਨਾਂ ਘਰ ਦੇ ਬਾਹਰ ਲਾ ਲਓ, ਹੁਣ ਤਾਂ ਜਗ੍ਹਾ ਮਿਲਣੀ ਨਹੀਂ ਯਾਰ।
ਹਨੀ ਹਨੀ, ਇੱਕ ਮਿੰਟ ਨਹੀਂ ਤੁਸੀਂ
ਸਾਹਿਬ, ਇੱਕ ਮਿੰਟ ਸਾਹਿਬ, ਭੈਣ ਜੀ, ਨਹੀਂ ਨਹੀਂ, ਮੈਂ ਕਹਿੰਦਾ ਚੱਲੋ, ਮੈਂ ਕਹਿੰਦਾ ਫੇਰ ਵੀ ਗੱਲ ਕਰਦੇ ਹੋ। ਕਿਹੜੀ ਗੱਲੋਂ ਮੈਂ ਕਦੇ ਮਨਾ ਕੀਤਾ? ਤੁਸੀਂ ਟਾਰਗੇਟ ਨਾ ਕਰੋ ਕਿਸੇ ਗੱਲ ਨੂੰ। ਕਿਹੜੀ ਗੱਲੋਂ ਮੈਂ ਮਨਾ ਕੀਤਾ? ਤੀਹ ਲੱਖ ਰੁਪਏ ਜਮ੍ਹਾਂ ਕਰਾਇਆ, ਜੇ ਕਾਂਗਰਸ ਪਾਰਟੀ ਜਾਂ ਅਕਾਲੀ ਦਲ ਨੂੰ ਕਿਉਂ ਕਰਾਉਂਦਾ? ਮਤਾ ਪਾਸ ਕਰਾਇਆ। ਫਿਰ ਦੂਜੀ ਗੱਲ ਹੋਰ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਪ੍ਰਧਾਨ ਜੀ।
ਪਾਣੀ ਦਾ
ਮੈਂ ਕਹਿੰਦਾ ਉਹੀ ਕਹਿੰਦਾ ਜੀ, ਜੇ ਬਿਲਕੁਲ ਜੀ, ਜੇ ਪ੍ਰਧਾਨ ਜੀ, ਜੇ ਇਹੋ ਜਿਹੀ ਗੱਲ ਹੁੰਦੀ ਕਿਉਂ ਕਰਦੇ?
ਪਹਿਲਾਂ ਤੁਸੀਂ ਪਾਣੀ ਬਾਅਦ ਤੋਂ ਮੇਰੀ ਇੱਕ ਮਿੰਟ ਗੱਲ ਮੈਨੂੰ ਗੱਲ ਕਰਨ
ਇੱਕ ਮਿੰਟ ਹੋਰ, ਇੱਕ ਮਿੰਟ, ਛੋਟੀ ਜਿਹੀ ਗੱਲ ਹੋਰ ਦੱਸਦਾ। ਇੱਕ ਪ੍ਰਧਾਨ, ਇੱਕ ਮਿੰਟ ਪ੍ਰਧਾਨ ਜੀ, ਇੱਕ ਮਿੰਟ, ਤੁਸੀਂ ਕਹਦੇ, ਇੱਕ ਮਿੰਟ ਮੇਰੀ ਸੁਣ ਲਿਓ ਬੇਨਤੀ, ਇੱਕ ਮਿੰਟ ਮੇਰੀ ਬੇਨਤੀ ਸੁਣ ਲਓ, ਇੱਕ ਮਿੰਟ। ਜੇ ਮੈਂ ਕਦੇ ਵੀ ਕਿਸੇ ਵੀ ਵਾਰਡ ਦਾ ਕੰਮ ਰੋਕਦਾ ਹੋਵਾਂ, ਆ ਕਾਲੀ ਰਾਓ ਜੀ ਖੜੇ ਨੇ, ਮੈਡਮ ਜੀ ਖੜੇ ਨੇ, ਸੁਣ ਲਿਓ। ਇਹਨਾਂ ਨੇ ਐਸਟੀਮੇਟ ਬਣਵਾਏ ਵੀ ਗੰਦਾ ਪਾਣੀ ਆਉਂਦਾ ਜੀ, ਰੀ ਰੀ ਉਹਦਾ ਪਾਈਪਾਂ ਦਾ ਰੀਕੰਸਟਰਕਸ਼ਨ ਦਾ, ਵੀ ਪੈਪ ਬਦਲਨੇ ਨੇ। ਉਹ ਮਤਾ ਪਾਇਆ ਪਾ ਲਿਆ ਇਹਨਾਂ ਨੇ, ਮੇਰੇ ਤੋਂ ਪਾਸ ਕਰਵਾ ਲਿਆ, ਦੋਹਾਂ ਜਣ ਖੜੇ ਨੇ। ਉਹ ਮਤੇ ਉਹਦੀ ਕੰਮ ਦੀ ਪਾਸ ਕਰਾ ਕੇ ਸ਼ਿਕਾਇਤ ਹੋ ਗਈ। ਸ਼ਿਕਾਇਤ ਕਿਹਦੀ? ਪ੍ਰਧਾਨ ਦੀ। ਨਾਲੇ ਤਾਂ ਪ੍ਰਧਾਨ ਕੰਮ ਕਰਦਾ, ਨਾਲੇ ਨਹੀਂ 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 ਨਹੀਂ, ਨਹੀਂ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਮੈਂ ਗਲਤ ਕੀਤਾ?
ਯਾਰ ਪ੍ਰਧਾਨ
ਇੱਕ ਮਿੰਟ, ਇੱਕ ਮਿੰਟ।
ਸ਼ਿਕਾਇਤ ਕਿਹਨੇ ਕੀਤੀ ਹੈ?
ਨਹੀਂ ਨਹੀਂ ਇੱਕ ਮਿੰਟ ਪ੍ਰਧਾਨ ਜੀ।
ਅਸੀਂ ਤਾਂ
ਜੇ- ਨਹੀਂ ਨਹੀਂ, ਬਾੜ ਦਾ ਕੰਮ ਤੁਹਾਡੇ ਦਾ ਮੈਂ ਪਹਿਲ ਦੇ ਦਰ ਤੇ ਕੀਤਾ। ਮੈਂ ਕਿਹਾ ਵੀ ਪਾਣੀ ਦਾ ਮਸਲਾ ਕਰੋ।
ਸਾਰੇ ਪਹਿਲੇ ਆ ਯਾਰ, ਚਾਰ ਸਾਲ ਪਹਿਲੇ ਆ ਕੋਈ।
ਸੁਣ ਲਓ, ਉਹ ਮੈਂ ਪਤਾ ਨਵੇਂ ਪੈਪਾਂ ਦਾ ਪਤਾ, ਸ਼ਿਕਾਇਤ ਮੇਰੀ ਹੋ ਗਈ, ਪਰ ਤੁਸੀਂ ਧਰਨਾ ਵੀ ਮੇਰੇ ਕੋਲ ਯਾਰ ਦੱਸੋ, ਮੈਂ ਕਿਸੇ ਗੱਲ ਤੋਂ ਭੱਜ ਲਊਂਗਾ ਫਿਰ
ਇੱਕ ਮਿੰਟ ਯਾਰ, ਇੱਕ ਮਿੰਟ ਗੱਲ ਹੁਣ
ਕਿਸੇ ਗੱਲੋਂ
ਤੁਸੀਂ ਸਾਡੀ ਪਬਲਿਕ ਨੂੰ ਗੁੰਮਰਾਹ ਨਾ ਕਰੋ।
ਨਹੀਂ ਨਹੀਂ ਯਾਰ ਦੇਖੋ, ਇਹ ਗੱਲ ਨਹੀਂ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਪ੍ਰਧਾਨ ਜੀ, ਸੁਣੋ ਮੇਰੀ ਗੱਲ, ਇੱਕ ਮਿੰਟ, ਇੱਕ ਮਿੰਟ ਪ੍ਰਧਾਨ ਜੀ, ਸ਼ਿਕਾਇਤ ਅਸੀਂ ਤਾਂ ਨਹੀਂ ਕੀਤੀ ਹੈਗੀ।
ਨਹੀਂ, ਮੈਂ ਤੁਹਾਨੂੰ ਦੱਸਦਾ ਵੀ ਤੁਹਾਡਾ ਕਦੇ ਕੰਮ ਰੋਕਿਆ?
ਦਸ ਹਜ਼ਾਰ ਸ਼ਿਕਾਇਤ ਕੌਣ ਕਰਦਾ ਸੀ? ਆਪ ਦੇਖਾਂਗੇ।
ਮੈਂ
ਮੈਂ ਕਹਿੰਦਾ ਮੈਂ ਇਹਦੀ ਕੀ ਜ਼ਰੂਰਤ ਹੈ ਮੇਰੇ ਬਾਰੇ ਸ਼ਿਕਾਇਤ ਕਰਨ?
ਮੈਡਮ ਨੂੰ ਪੁੱਛੋ, ਮੈਂ ਸ਼ਰੇਆਮ ਮੀਟਿੰਗ 'ਚ ਗਿਆ, ਪਤਾ ਇਹਨਾਂ ਨੂੰ ਕਿਹਨੇ ਕੀਤੀ ਆ?
ਕਿਹਨੇ ਕੀਤੀ ਹੈ?
ਮੈਂ ਪੁੱਛ ਲਓ।
ਹੁਣ ਤੁਸੀਂ ਗੱਲ ਨੂੰ ਮੇਰੀ ਗੱਲ ਸੁਣਨੀ ਹੈ ਜੀ ਹੁਣ?
ਹਾਂ, ਸੁਣ।
ਉਹ ਵੀ ਮੁੱਕਰ
ਇੱਕ ਮਿੰਟ ਨਹੀਂ, ਇੱਕ ਮਿੰਟ ਚੁੱਪ ਕਰ।
ਜੀ, ਮੋਟਰ ਵਾਲਾ ਹੱਲ ਹੋ
ਗੱਲ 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 ਸੁਣੋ ਜੀ, ਮਿਊਨਿਸਪਲ ਕਮੇਟੀ ਕੋਲ ਦੋ ਜਗ੍ਹਾ ਹੁੰਦੀਆਂ ਨੇ, ਜਾਂ ਤਾਂ ਪਾਰਕ ਹੁੰਦੇ ਨੇ ਜਾਂ ਗਲੀਆਂ।
ਠੀਕ ਹੈ ਜੀ।
ਠੀਕ ਹੈ ਜੀ ਗੱਲ। ਮੋਟਰ ਵਾਸਤੇ ਕੋਈ ਸਪੈਸ਼ਲ ਜਗ੍ਹਾ ਨਹੀਂ ਸੱਦੀ ਹੁੰਦੀ। ਜਦ ਪਹਿਲਾਂ ਕੱਟ ਕਟਿੰਗ ਹੋਈ ਆ, ਜਦ ਸੀਗੀਆਂ ਆਪਣੇ ਕੋਲ ਜਗ੍ਹਾ, ਜਿੱਥੇ ਜਿੱਥੇ ਇੱਕ ਨੰਬਰ, ਦੋ ਨੰਬਰ, ਤਿੰਨ ਨੰਬਰ, ਚਾਰ ਨੰਬਰ ਟਿਊਬਵੈੱਲ ਲਾ ਕੇ ਉਹੀ ਜਗ੍ਹਾ ਪਹਿਲੀਆਂ ਪਈਆਂ ਸੀਗੀਆਂ। ਹੋਰ ਜਿਹੜੇ ਟਿਊਬਵੈੱਲ ਲੱਗੇ ਨੇ ਪਾਰਕਾਂ 'ਚ ਲੱਗੇ ਹੋਏ ਨੇ ਸਾਰੇ।
ਈਓ ਸਾਹਿਬ, ਦੇਖੋ ਕਰੋ ਜਿਹੜਾ ਹੱਲ ਹੋ ਸਕਦਾ।
ਮੇਰੀ ਗੱਲ ਮੇ- ਮੇਰੀ ਗੱਲ ਸੁਣ ਲਓ, ਮੇਰੀ ਗੱਲ ਸੁਣ ਲਓ, ਮੇਰੀ ਗੱਲ ਸੁਣ ਲਓ ਯਾਰ, ਮੇਰੀ ਗੱਲ।
ਦੇਖੋ ਜੀ, ਉਹ ਜਿਹੜਾ ਰੌਲਾ ਪਾ ਰਹੇ ਨੇ, ਇਹੋ ਜਿਹੀ ਕੋਈ ਰੌਲੇ ਵਾਲੀ ਤਾਂ ਗੱਲ ਨਹੀਂ। ਜਿਹੜੀ ਉਹ ਗੱਲ ਕਰ ਰਹੇ ਨੇ ਧਰਨੇ ਦੀ, ਧਰਨੇ ਵਾਲੀ ਤਾਂ ਕੋਈ ਗੱਲ ਨਹੀਂ। ਜਿਹੜਾ ਟੈਂਡਰ ਆ ਉਹ ਸਾਡੇ ਟਾਈਮ ਲੱਗਿਆ ਜੀ। ਟੈਂਡਰ ਲਾ ਕੇ ਅਸੀਂ ਤੀਹ ਲੱਖ ਰੁਪਇਆ ਸੀਵਰ ਬੋਰਡ ਨੂੰ ਜਾਰੀ ਵੀ ਕਰ ਚੁੱਕੇ ਹਾਂ। ਉਹ ਉੱਥੇ ਜਗ੍ਹਾ ਦਾ ਮੈਟਰ ਆ, ਇਹਨਾਂ ਨੂੰ ਕਿਹਾ ਸੀ ਵੀ ਜਿੱਥੇ ਵੀ ਜਗ੍ਹਾ ਮਿਲਦੀ ਆ ਸਾਨੂੰ ਦਿਓ, ਅਸੀਂ ਲਵਾ ਦਿੰਦੇ ਆ। ਇੱਕ ਜਗ੍ਹਾ ਤੇ ਇਹਨਾਂ ਨੇ ਦੱਸੀ ਸੀ, ਉੱਥੇ ਸਾਰਾ ਕੁਝ ਸਮਾਨ ਵੀ ਆ ਚੁੱਕਿਆ ਸੀ, ਸਾਰੇ ਪੈਪ ਸਭ ਕੁਝ ਗਿਰ ਚੁੱਕਿਆ ਸੀ ਉੱਥੇ। ਫਿਰ ਲੋਕਾਂ ਨੇ ਦੂਜੇ ਜਿਹੜੇ ਵਾਰਡ ਦੇ ਬੰਦੇ ਸੀਗੇ, ਉਹਨਾਂ ਨੇ ਇਤਰਾਜ਼ ਕਰਤਾ ਵੀ ਇੱਥੇ ਨਹੀਂ ਜੀ, ਇਹ ਪਾਰਕ ਆ ਸਾਡਾ, ਇੱਥੇ ਅਸੀਂ ਲੱਗਣ ਨਹੀਂ ਦੇਣਾ। ਉਹ ਹੋ ਗਿਆ। ਫਿਰ ਅਸੀਂ ਕਾਲੀ ਰਾਓ ਸਾਹਿਬ ਨੂੰ ਪਿਛਲੀ ਮੀਟਿੰਗ 'ਚ ਵੀ ਕਿਹਾ ਸੀ, ਮੈਂ ਚੱਲਦੀ ਮੀਟਿੰਗ 'ਚ ਕਿਹਾ ਸੀ ਵੀ ਕਾਲੀ ਰਾਓ ਜੀ ਨਾਲੇ ਮੈਡਮ ਰੋਸ਼ਾ ਜੀ ਨੂੰ ਵੀ ਜੇ ਕੋਈ ਹੋਰ ਜਗ੍ਹਾ ਹੈਗੀ ਆ ਸਾਨੂੰ ਦੱਸੋ, ਜੇ ਕੋਈ ਕੋਈ ਕਿਰਾਏ ਤੇ ਵੀ ਮਿਲਦੀ ਆ ਜਗ੍ਹਾ, ਅਫਸਰ ਸਾਹਿਬਾਨਾਂ ਨਾਲ ਵੀ ਮੈਂ ਗੱਲ ਕੀਤੀ ਸੀ ਵੀ ਆਪਾਂ ਰੈਂਟ ਤੇ ਲੈ ਕੇ, ਰੈਂਟ ਡੀਡ ਲਿਖਾ ਕੇ ਵੀ ਆਪਾਂ ਉਹਦੇ ਤੇ ਉੱਥੇ ਲਵਾ ਦਾਂਗੇ। ਸਾਡੇ ਵੱਲੋਂ ਤਾਂ ਕੋਈ ਰੋਕ ਟੋਕ ਹੀ ਨਹੀਂ ਕਿਸੇ ਗੱਲ ਦੀ।
ਨਹੀਂ, ਕਾਲੀ ਰਾਓ ਉਹਨਾਂ ਨੇ ਕਿਹਾ, ਕਹਿੰਦੇ ਅਸੀਂ ਕਿਹਾ ਵੀ ਸਾਡੇ ਕੋਲ ਜਗ੍ਹਾ ਹੈਗੀ ਔਰ ਉੱਥੇ ਲਾ ਦਿਓ, ਕਹਿੰਦੇ
ਨਹੀਂ, ਬਿਲਕੁਲ ਨਹੀਂ। ਦੇਖੋ, ਮੇਰੇ ਕਾਲੀ ਰਾਓ ਜੀ ਰੋ- ਮੈਂ ਰੋਜ਼ ਬਹਿਣਾ, ਮੇਰੇ ਕਾਲੀ ਰਾਓ ਜੀ ਨੇ ਕੋਈ ਧਿਆਨ ਚ ਇਹੋ ਜਿਹੀ ਗੱਲ ਨਹੀਂ ਲਿਆਂਦੀ। ਉਹਨਾਂ ਦਾ ਮੈਂ ਸਪੈਸ਼ਲੀ ਤੌਰ ਤੇ ਸਮਾਂ ਤੇ ਕਿਹਾ ਸੀ ਵੀ ਕੋਈ ਜਗ੍ਹਾ ਜੇ ਇਹੋ ਜਿਹੀ ਦੱਸੋ। ਅਸੀਂ ਤਾਂ ਮੈਂ ਆਪ ਉਹਨਾਂ ਨੂੰ ਖੁਦ ਕਿਹਾ, ਦੇਖੋ ਜੇ ਇਹੋ ਜਿਹੀ ਗੱਲਬਾਤ ਹੁੰਦੀ ਪਾਰਟੀ ਬਾਜੀ ਵਾਲੀ ਜਾਂ ਕੰਮ ਨਾ ਕਰਨੇ ਵਾਲੀ, ਅਸੀਂ ਉਹਨਾਂ ਦਾ ਪਹਿਲਾਂ ਤਾਂ ਐਸਟੀਮੇਟ ਬਣਵਾਇਆ, ਐਸਟੀਮੇਟ ਬਣਾ ਕੇ ਟੈਂਡਰ ਲਾਇਆ, ਟੈਂਡਰ ਲਵਾ ਕੇ ਹਾਊਸ ਚ ਪਾਇਆ, ਸੌਰੀ ਹਾਊਸ ਚੋਂ ਪਾਸ ਕਰਾਇਆ, ਟੈਂਡਰ ਲਾਇਆ, ਪੈਸੇ ਵੀ ਜਾਂ ਤੀਹ ਲੱਖ ਰੁਪਇਆ ਸੀਵਰੇਜ ਬੋਰਡ ਨੂੰ ਜਮ੍ਹਾਂ ਵੀ ਕਰਾ ਚੁੱਕੇ ਹਾਂ।
ਉਹਨਾਂ ਦਾ ਕਹਿਣਾ ਅਕਾਲੀ ਅਕਾਲੀ ਕਰਕੇ ਸਾਡੇ ਨਾਲ ਵਿਤਕਰਾ ਹੋ ਰਿਹਾ ਜੀ।
ਮੈਂ ਕਹਿੰਦਾ ਜੇ ਵਿਤਕਰਾ ਹੁੰਦਾ ਜੀ, ਅਸੀਂ ਪੇਮੈਂਟ ਵੀ ਕਿਉਂ ਜਮ੍ਹਾਂ ਕਰਾ, ਤੁਹਾਨੂੰ ਦੱਸਿਆ ਵੀ ਇਹ ਤਾਂ ਤੀਹ ਲੱਖ ਰੁਪਇਆ ਪੇਮੈਂਟ ਵੀ ਜਮ੍ਹਾਂ ਕਰਾ ਚੁੱਕੇ ਹਾਂ। ਫਿਰ ਉਹਨਾਂ ਨੂੰ ਬਾਹਰ ਹੋਰ ਸਾਰਿਆਂ ਨੂੰ ਤੁਹਾਨੂੰ ਬੜੀ ਗੱਲ ਦੱਸਦਾ।
ਦੂਜੇ ਪਾਸੇ ਲੇਡੀਜ਼ ਆਏ ਨੇ, ਤਕਰੀਬਨ ਹਰੇਕ ਕੋਈ ਬਿਆਨ ਇਹ ਦੇ ਰਿਹਾ ਵੀ ਕੋਈ ਬਿਮਾਰ ਹੈ, ਕੋਈ ਕੋਈ ਉਲਟੀਆਂ, ਕੋਈ ਕਿਵੇਂ ਕ- ਗੰਦਾ ਪਾਣੀ ਇੰਨਾ ਆ ਰਿਹਾ ਹੈ, ਤੇ ਉਸ ਸੰਬੰਧੀ ਕੀ ਕਹਿਣਾ ਜੀ ਤੁਹਾਡਾ?
ਮੈਂ ਤੁਹਾਨੂੰ ਹੋਰ ਸਾਰਿਆਂ ਨੂੰ ਬੜੀ ਗੱਲ ਦੱਸਦਾ ਇਹਨਾਂ ਦਾ। ਦੇਖੋ, ਮੈਂ ਅੱਜ ਪਹਿਲੀ ਵਾਰ ਦੇਖਿਆ ਵੀ ਕੰਮ ਕਰਾਉਣੇ ਵਾਲੇ ਦੇ ਖਿਲਾਫ ਧਰਨਾ ਲਾ ਰਹੇ ਨੇ। ਇਹ ਹੁਣ ਤੁਸੀਂ ਦੱਸਦੇ ਹੋ ਵੀ ਰਾਜਨੀਤੀ ਕੌਣ ਕਰ ਰਿਹਾ। ਇਹਨਾਂ ਦਾ ਜਿਹੜਾ ਪੁਰਾਣੀ ਵਾਟਰ ਸਪਲਾਈ ਪਈ ਹੋਈ ਆ ਪਾਈਪਲਾਈਨ ਕੋਈ, ਉਹ ਵੀ ਖਰਾਬ ਸੀ। ਇਹਨਾਂ ਨੇ ਮੇਰੇ ਤੋਂ ਦੁਬਾਰਾ ਜਦ ਅਸੀਂ ਨਗਰ ਕੌਂਸਲਰ ਦੀ ਸਾਡੀ ਕਮੇਟੀ ਬਣੀ, ਇਹਨਾਂ ਨੇ ਮੇਰੇ ਤੋਂ ਆਪਣੀ ਸੀਵਰੇਜ ਲਾਈਨ ਦੀ ਉਹਦੇ ਲਈ ਵੀ ਨਵੀਂ ਸੀਵਰੇਜ ਲਾਈਨ ਪਾਉਣੀ ਆ, ਪੁਰਾਣੀ ਖਰਾਬ ਚੁੱਕੀ ਆ, ਉਹਦਾ ਐਸਟੀਮੇਟ ਪਾਸ ਕਰਾ ਲਿਆ। ਉਹ ਐਸਟੀਮੇਟ ਸਾਰੇ ਹਾਊਸ ਨੇ ਪਾਸ ਕੀਤਾ, ਤੁਹਾਨੂੰ ਵੀ ਪਤਾ ਹੋਣਾ ਵੀ ਹਾਊਸ ਨੇ ਸਾਰਾ ਪ੍ਰਵਾਨਗੀ ਹਾਊਸ ਪਾਸ ਕਰਦਾ। ਉਹਦੀ ਸ਼ਿਕਾਇਤ ਕਰਤੀ ਮੇਰੀ ਇਕੱਲੇ ਦੀ, ਹਾਲਾਂਕਿ ਸ਼ਿਕਾਇਤ ਤਾਂ ਫਿਰ ਸਾਰਿਆਂ ਦੀ ਹੋਣੀ ਚਾਹੀਦੀ ਆ, ਉਹ ਵੀ ਸਾਡੇ ਕਾਉਂਸਲਰ ਨੇ ਕੀਤੀ। ਜੇ ਦੇਖੋ ਮੈਂ ਦੇਖੋ ਇੱਕ ਮਿੰਟ, ਮੈਂ ਹੋਰ ਗੱਲ ਚੋਂ ਜੇ ਮੈਂ ਇਸ ਗੱਲ ਤੇ ਇਹ ਗੱਲ ਕਰਾਂ ਵੀ ਜੇ ਪੱਖਪਾਤ ਵਾਲੀ, ਇਹਨਾਂ ਦਾ ਹਰੇਕ ਕੰਮ ਮੈਂ ਪਹਿਲਾਂ ਪਿਓਰਟੀ ਤੇ ਕਰਦਾ, ਕੋਈ ਇੱਕ ਵੀ ਤੇਤੀ ਉਹ ਕਾਉਂਸਲਰ ਨੇ ਕੋਈ ਇੱਕ ਕਹਿ ਦੇਵੇ ਵੀ ਸਾਡਾ ਕੰਮ ਨਹੀਂ ਕਰ ਰਹੇ, ਇਹ ਤਾਂ ਬੇਬੁਨਿਆਦ ਗੱਲਾਂ ਨੇ।
ਡੀਜ਼ਲ ਦੀ ਗੱਲ ਕਰ ਰਹੇ ਨੇ ਵੀ ਸਾਰੇ ਜਿੰਨੇ ਮੁਲਾਜ਼ਮ ਨੇ ਬਈ ਡੀਜ਼ਲ ਪਵਾ ਰਹੇ ਨੇ ਵੀ ਸਾਰਾ ਬਹੁਤ ਜ਼ਿਆਦਾ।
ਨਹੀਂ, ਕੋਈ ਇਹੋ ਜਿਹੀ ਗੱਲ ਨਹੀਂ। ਜੇ ਕੋਈ ਗੱਲਬਾਤ ਆ, ਈਓ ਸਾਹਿਬ ਬੈਠਿਆ, ਸਾਰਾ ਸਟਾਫ ਅਫਸਰ ਬੈਠਿਆ, ਉਹ ਸ਼ਿਕਾਇਤ ਕਰਨ, ਜਿਹੜੀ ਕੋਈ ਗੱਲਬਾਤ ਉਹ ਤਾਂ ਨਿਪਟਾਰਾ ਹੋ ਜੂ ਜੀ।
ਤਾਂ ਜੀ ਕਦੋਂ ਤੱਕ ਇਹਦੀ ਮੋਟਰ ਦਾ ਹੁਣ ਹੋ ਜਾਊਗਾ ਕੰਮ ਜਿਹੜਾ ਹੈ?
ਦੇਖੋ, ਸਾਡੇ ਵੱਲੋਂ ਮੈਨੂੰ ਜੀ ਕੋਈ ਉਹ ਦਿੱਕਤ ਨਹੀਂ, ਸਿਰਫ ਜਗ੍ਹਾ ਦੀ ਉਹ ਆ। ਕਾਲੀ ਰਾਓ ਜੀ ਨੂੰ ਬਾਰ-ਬਾਰ ਕਹਿ ਚੁੱਕੇ ਆ ਵੀ ਜਿੱਥੇ ਵੀ ਜਗ੍ਹਾ ਪ੍ਰੋਵਾਈਡ ਹੁੰਦੀ ਆ ਦੱਸੋ, ਅਸੀਂ ਲਾਉਣ ਨੂੰ ਤਿਆਰ ਆ ਜੀ, ਸਾਨੂੰ ਕੀ ਆ।
ਪ੍ਰਧਾਨ ਜੀ, ਕਾਲੀ ਰਾਓ ਜੀ ਇੱਕ ਇਲਜ਼ਾਮ ਲਗਾ ਰਹੇ ਨੇ, ਉਹ ਕਹਿ ਰਹੇ ਨੇ ਵੀ ਥਰਡ ਬੰਦਾ, ਯਾਨੀ ਕਿ ਕੋਈ ਇਹ ਕਾਉਂਸਲਰ ਵੀ ਨਹੀਂ ਹੈਗਾ, ਵੀ ਉਹ ਬੰਦਾ ਨਹੀਂ ਮੋਟਰ ਲਾਉਣ ਦੇ ਰਿਹਾ। ਇਹਦੇ ਬਾਰੇ ਕੀ ਕਹਿਣਾ ਚਾਹੋਗੇ ਵੀ?
ਨਹੀਂ, ਇਹ ਮੇਰੇ ਕੋਈ ਇਹੋ ਜਿਹੀ ਗੱਲ ਧਿਆਨ 'ਚ ਨਹੀਂ ਕੋਈ ਥਰਡ ਬੰਦੇ ਜਾਂ ਹੋਰ ਬਾਰੇ। ਬਾਕੀ ਤਾਂ ਈਓ ਸਾਹਿਬ ਕੋਲ ਵੀ ਸ਼ਿਕਾਇਤ ਆਈ, ਸਾਨੂੰ ਵੀ ਕਈ ਵਾਰੀ ਫੋਨ ਆਏ ਨੇ ਉੱਥੇ ਜਿਹੜੇ ਵਾਰਡ ਦੇ ਦੂਜਾ ਵਾਰਡ ਦੇ ਵਾਸੀ ਨੇ ਵੀ ਉੱਥੇ ਉਹ ਪਾਰਕ ਆ, ਉਹਨਾਂ ਵੱਲੋਂ ਆਉਂਦੀ ਆ, ਕੋਈ ਇਹੋ ਜਿਹੀ ਗੱਲਬਾਤ, ਇਸ ਤਾਂ ਲਾਉਣ ਨੂੰ ਤਿਆਰ ਆ।
ਇੱਕੋ ਕਹਿੰਦੇ ਕੂੜੇ ਦਾ ਡਬਲ ਡਬਲ ਬਿੱਲ ਬਣ ਬਿੱਲ ਬਣ ਰਹੇ ਨੇ, ਕੋਈ ਕੋਈ ਉਹਦੇ ਅ, ਕੋਈ ਉਹ ਉਹ ਨਹੀਂ ਹੈਗਾ।
ਇੱਕ ਹੀ ਘੰਟੇ ਤੋਂ ਬਈ ਤਲਵਾਈ ਜਾਂਦੇ।
ਨਹੀਂ ਨਹੀਂ, ਬਿਲਕੁਲ ਬਿਲਕੁਲ ਬੇਬੁਨਿਆਦ ਗੱਲਾਂ ਨੇ ਜੀ। ਜੇ ਥੋੜੇ ਦਿਨੇ ਹੋਈ ਆ, ਪਿੱਛੇ ਜੇ ਸਾਰੀ ਚੈਕਿੰਗ ਹੋ ਕੇ ਤਾਂ ਉਹਨਾਂ ਦੀ ਪੇਮੈਂਟ ਕੀਤੀ ਗਈ, ਇਹੋ ਜਿਹੀ ਕੋਈ ਗੱਲਬਾਤ ਹੀ ਨਹੀਂ ਜੀ।
ਇੱਕ ਬਿਲਡਿੰਗਾਂ ਦਾ ਵੀ ਰੌਲਾ ਪਾ ਰਹੇ ਸੀ।
ਇਹ ਦੇਖੋ, ਬਿਲਡਿੰਗਾਂ ਦਾ ਕੋਈ ਗੱਲ ਹੀ, ਈਓ ਸਾਹਿਬ ਬੈਠੇ ਨੇ, ਉਹਨਾਂ ਨਾਲ ਗੱਲ ਕਰ ਲਿਓ, ਜਿਹੜੀ ਵੀ ਹੋਊਗੀ ਹੱਲ ਹੋ ਜਾਊਗਾ।
ਠੀਕ।